ਵਲੌਗ 'ਚ ਮੈਂ ਤੁਹਾਨੂੰ ਦੱਸੂਗੀ ਹੁਣ ਟ੍ਰੈਂਡਿੰਗ 'ਚ ਕਿਹੜੇ ਸੂਟ ਚੱਲ ਰਹੇ ਆ ਤੇ ਕਿਹੜਾ ਕੱਪੜਾ ਚੱਲ ਰਿਹਾ। ਜਿਵੇਂ ਕਿ ਹੁਣ ਸਾਰੇ ਆਪਾਂ ਕਹਿ ਦਿੰਦੇ ਆ ਨਾ, ਪੁਰਾਣੇ ਜ਼ਮਾਨੇ ਦੇ ਫੈਬਰਿਕ ਮੁੜ ਮੁੜ ਕੇ ਆ ਰਹੇ ਆ, ਉਹੀ ਡਿਜ਼ਾਈਨ ਮੁੜ ਮੁੜ ਕੇ ਆ ਰਹੇ ਆ। ਹੁਣ ਕਿਹੜਾ ਫੈਬਰਿਕ ਚੱਲ ਰਿਹਾ ਤੇ ਪੂਰੀ ਸਰਦੀ 'ਚ ਵਿਆਹਾਂ ਤੇ ਪਾਰਟੀਆਂ ਤੇ ਤੁਹਾਨੂੰ ਕਿਵੇਂ ਦੇ ਕੱਪੜੇ ਸਾਰੀਆਂ ਲੇਡੀਜ਼ ਦੇ ਪਾਏ ਹੋਏ ਮਿਲਣਗੇ। ਵਲੌਗ ਪੂਰਾ ਦੇਖਿਓ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਵੀ ਹੁਣ ਸਭ ਤੋਂ ਟ੍ਰੈਂਡਿੰਗ ਵਾਲਾ ਕੱਪੜਾ ਕਿਹੜਾ ਚੱਲ ਰਿਹਾ, ਤਾਂ ਕਿ ਤੁਸੀਂ ਵੀ ਉਹਦਾ ਸੂਟ ਬਣਵਾ ਸਕੋ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਨਵੇਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਸੀ। Thank you so ਮੱਚ ਮੇਰੇ ਪਿਛਲੇ ਵਲੌਗਸ ਨੂੰ ਇੰਨਾ ਜ਼ਿਆਦਾ ਪਿਆਰ ਕਰਨ ਲਈ। ਤੇ ਅੱਜ ਵੀ ਮੈਂ ਤੁਹਾਡੇ ਲਈ ਬਹੁਤ ਵਧੀਆ ਵਲੌਗ ਲੈ ਕੇ ਆਈ ਹਾਂ ਮੇਰੀਆਂ ਭੈਣਾਂ ਲਈ, ਜਿਹੜੇ ਮੇਰੇ ਨਾਲ ਜੁੜੇ ਹੋਏ ਆ। ਤੇ ਸਭ ਤੋਂ ਪਹਿਲਾਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਠੀਕ ਆ? ਵਲੌਗ ਪਸੰਦ ਆਇਆ ਹੋਇਆ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਤੇ ਪਿਛਲੇ ਦਿਨਾਂ 'ਚ ਨਾ ਮੇਰਾ ਬਰਥਡੇ ਸੀ ਤੇ ਬਰਥਡੇ ਤੇ ਮੈਂ ਇੱਕ ਖਾਸ ਜਿਹਾ ਸੂਟ ਬਣਵਾਇਆ ਸੀਗਾ, ਕਿਉਂਕਿ ਮੈਂ ਸੂਟ ਹੀ ਜ਼ਿਆਦਾ ਪਾਉਣੀ ਆ ਹਨਾ, ਤੇ ਮੈਨੂੰ ਸੂਟਾਂ ਦਾ ਹੀ ਜ਼ਿਆਦਾ ਚਾਅ ਹੁੰਦਾ ਵੀ ਆਪਾਂ ਸੂਟ ਹੀ ਬਣਾਉਣੇ ਹੁੰਦੇ ਆ, ਬਸ ਇੰਨਾ ਹੁੰਦਾ ਵੀ ਉਹਨਾਂ ਨੂੰ ਡਿਫਰੈਂਟ ਡਿਫਰੈਂਟ ਬਣਾ ਲਈਏ ਹਨਾ। ਇੱਕ ਤਰ੍ਹਾਂ ਦੇ ਤਾਂ ਆਪਾਂ ਪਾ ਕੇ ਵੀ ਬੋਰ ਹੋ ਜਾਂਦੇ ਆ। ਤੇ ਥੋੜਾ ਜਿਹਾ ਆਪਾਂ ਜਦੋਂ ਵੀ ਸੂਟ ਬਣਾਉਣਾ ਹੋਵੇ, ਆਪਾਂ ਨੂੰ ਐਂ ਹੁੰਦਾ ਵੀ ਜਿਹੜਾ ਹੁਣ ਟ੍ਰੈਂਡਿੰਗ 'ਚ ਕੱਪੜਾ ਚੱਲ ਰਿਹਾ ਹਨਾ, ਆਪਾਂ ਉਹਦਾ ਸੂਟ ਬਣਾਈਏ। ਨਾਲ ਨਾਲ ਮੇਰੇ ਵਲੌਗ 'ਚ ਤੁਹਾਨੂੰ ਹੁਣ ਜੋ ਟ੍ਰੈਂਡਿੰਗ 'ਚ ਕੱਪੜਾ ਚੱਲ ਰਿਹਾ ਉਹਦੇ ਬਾਰੇ ਵੀ ਪਤਾ ਲੱਗੂਗਾ। ਜਿਹੜਾ ਹੁਣ ਨਵੰਬਰ, ਦਸੰਬਰ ਦੇ ਹਨਾ, ਜਨਵਰੀ 'ਚ ਜਿਹੜੇ ਵੀ ਫੰਕਸ਼ਨ ਹੋਣਗੇ, ਤੁਸੀਂ ਜਦੋਂ ਬਾਹਰ ਨਿਕਲੋਗੇ ਤਾਂ ਲਗਭਗ ਤੁਹਾਨੂੰ ਫੰਕਸ਼ਨਾਂ ਤੇ ਉਹੀ ਕੱਪੜਾ ਪਾਇਆ ਮਿਲੂਗਾ, ਕਿਉਂਕਿ ਉਹ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ। ਤੇ ਉਸ ਕੱਪੜੇ ਵਿੱਚ ਵੀ ਨਾ ਜਿਵੇਂ ਕਾਪੀ ਵੀ ਆਉਂਦੀ ਆ ਤੇ ਓਰੀਜਨਲ ਵੀ ਆਉਂਦਾ। ਮੈਂ ਤੁਹਾਨੂੰ ਉਸ ਬਾਰੇ ਸਾਰਾ ਕੁਝ ਦੱਸੂੰਗੀ। ਤੇ ਆਪਾਂ ਨੂੰ ਜਿਹੜਾ ਇਹ ਸੂਟ ਸੀਗਾ ਹਨਾ, ਆਪਾਂ ਜਿਹੜਾ ਬਣਵਾਇਆ ਇਹ ਆਪਾਂ ਬੁਟੀਕ ਦਾ ਮੈਂ ਤੁਹਾਨੂੰ ਪੇਜ ਦੱਸ ਦਿੰਨੀ ਆ, ਵਿਰਸਾ ਸਟੂਡੀਓ ਬਾਏ ਸਤਵੀਰ ਆ। ਉਹਨਾਂ ਦਾ ਕਾਰਡ ਹੈਗਾ, ਨਾਲ ਹੀ ਉਹਨਾਂ ਨੇ ਸੂਟ ਦੇ ਭੇਜਿਆ ਸੀ, ਮੈਂ ਸਾਈਡ ਤੇ ਫੋਟੋ ਖਿੱਚ ਕੇ ਲਾ ਦੂੰਗੀ ਤੇ ਇਹਨਾਂ ਦਾ ਨੰਬਰ ਵਗੈਰਾ ਵੀ ਹਨਾ ਤੁਹਾਨੂੰ ਮੈਂ ਦੇ ਦੂੰਗੀ। ਇਹਨਾਂ ਦੀ ਬੁਟੀਕ ਦਾ ਨਾਮ ਹੈਗਾ ਵਿਰਸਾ ਸਟੂਡੀਓ ਬਾਈ ਸਤਵੀਰ। ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਹੈਗਾ, YouTube ਤੇ ਸ਼ਾਇਦ ਨਹੀਂ ਹੈਗਾ। ਇੰਸਟਾਗ੍ਰਾਮ ਤੇ ਤੁਸੀਂ ਇਹਨਾਂ ਦਾ ਪੇਜ ਫੋਲੋ ਕਰ ਸਕਦੇ ਹੋ। ਤੇ ਆ ਜਿਹੜਾ ਮੈਂ ਨਾਲ ਨਾਲ ਵੀਡੀਓ ਵੀ ਲਾਈ ਹੋਈ ਆ, ਇਹ ਸੂਟ ਦੀਆਂ ਮੈਂ ਵੀਡੀਓ ਬਣਾਈਆਂ ਸੀ ਆਪਦੇ ਬਰਥਡੇ ਤੇ ਪਿਛਲੇ ਦਿਨਾਂ 'ਚ, ਮੈਂ ਤੁਹਾਨੂੰ ਦੱਸਿਆ ਨਾ ਬਰਥਡੇ ਸੀ ਮੇਰਾ। ਤੇ ਆਹ ਵਾਲਾ ਸੂਟ ਮੈਂ ਇਹਨਾਂ ਤੋਂ ਬਣਵਾਇਆ ਸੀ। ਇਹ ਕੱਪੜਾ ਹੈਗਾ ਪਿਓਰ ਸਿਮਰ, ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਇਹ ਫੈਬਰਿਕ ਬਹੁਤ ਹੀ ਜ਼ਿਆਦਾ। ਬਟ ਉਹੀ ਗੱਲ ਆ ਨਾ ਵੀ ਇਹਦੀ ਕਾਪੀ ਵੀ ਆਉਂਦੀ ਆ ਤੇ ਓਰੀਜਨਲ ਵੀ ਆਉਂਦਾ। ਤੇ ਇਹ ਜਿਹੜਾ ਕੱਪੜਾ ਹੈਗਾ ਇਹ ਬਿਲਕੁਲ ਓਰੀਜਨਲ ਆ। ਕਾਪੀ ਤੇ ਓਰੀਜਨਲ ਦਾ ਮਤਲਬ ਆਹੀ ਫਰਕ ਹੁੰਦਾ ਵੀ ਓਰੀਜਨਲ ਬੜਾ ਹੀ ਲਾਈਟ weight ਹੁੰਦਾ ਹਨਾ ਤੇ ਕੰਫਰਟੇਬਲ ਵੀ ਹੁੰਦਾ, ਜਿਵੇਂ ਆਹ ਬਹੁਤ ਜ਼ਿਆਦਾ ਲਾਈਟ weight ਆ। ਦੂਜੀ ਗੱਲ ਇਹ ਪੂਰਾ ਸਾਲ ਪੈ ਸਕਦਾ, ਗਰਮੀ 'ਚ ਵੀ ਪੈ ਜਾਊਗਾ, ਸਰਦੀ 'ਚ ਵੀ ਪੈ ਜਾਊਗਾ। ਤੇ ਮੇਨਲੀ ਇਹ ਅੱਜ ਕੱਲ ਟ੍ਰੈਂਡਿੰਗ 'ਚ ਹਨਾ ਚੱਲ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਘੇਰੇ ਤੋਂ ਸਟਾਰਟ ਦਿਖਾਉਣੀ ਆ। ਘੇਰੇ ਤੇ ਇਹਦੇ ਆਹ ਵਾਲਾ ਵਰਕ ਹੈਗਾ, ਦੇਖੋ ਕਿੰਨੀ ਜ਼ਿਆਦਾ ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ ਤੇ ਸਟਿਚਿੰਗ ਵੀ ਇਹਨਾਂ ਨੇ ਕਰਕੇ ਭੇਜੀ ਆ, ਨੀਚੇ ਚੌਕ ਵਗੈਰਾ ਦੇ ਥੱਲੇ ਸਾਰਾ। ਮੈਂ ਤੁਹਾਨੂੰ ਪੂਰਾ ਹਨਾ, ਵੈਸੇ ਤਾਂ ਵੀਡੀਓ ਲਾਈਵ ਹੀ ਆ, ਪਰ ਮੈਂ ਤੁਹਾਨੂੰ ਨੇੜਿਓਂ ਕਰ ਕਰਕੇ ਇਹਦਾ ਵਰਕ ਦਿਖਾ ਦਿੰਨੀ ਆ। ਤੇ ਆ ਦੇਖੋ, ਗਲੇ ਦਾ ਡਿਜ਼ਾਈਨ ਵੀ ਕਿੰਨਾ ਜ਼ਿਆਦਾ ਹਨਾ ਸੋਹਣਾ ਬਣਾਇਆ ਹੋਇਆ। ਤੇ ਆਹ ਹੈਗਾ ਇਹਦਾ ਬਾਹਾਂ ਦਾ ਡਿਜ਼ਾਈਨ। ਅੱਜ ਕੱਲ ਬਾਹਾਂ ਜਿਵੇਂ ਥੋੜੀਆਂ ਅੰਬ੍ਰੇਲਾ ਟਾਈਪ ਹੀ ਚੱਲਦੀਆਂ, ਉਦਾਂ ਦੀਆਂ ਬਾਹਾਂ ਬਣੀਆਂ ਹੋਈਆਂ। ਤੇ ਆਹ ਵਾਲਾ ਕਲਰ ਵੀ ਬੜਾ ਜ਼ਿਆਦਾ ਅੱਜ ਕੱਲ ਨਾ ਟ੍ਰੈਂਡਿੰਗ 'ਚ ਚੱਲਦਾ, ਬੜਾ ਸੋਹਣਾ ਲੱਗਦਾ ਪਾਇਆ ਹੋਇਆ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਮੇਰੇ ਸੋਹਣਾ ਲੱਗਦਾ ਕਿ ਨਹੀਂ। ਤੇ ਮੈਨੂੰ ਆਏਂ ਸੀਗਾ, ਮੈਂ ਇੰਸਟਾਗ੍ਰਾਮ ਤੇ ਤਾਂ ਹਨਾ ਸਾਰਿਆਂ ਨੇ ਇਹ ਸੂਟ ਦੇਖ ਲਿਆ, ਮੇਰੇ YouTube ਵਾਲੀਆਂ ਭੈਣਾਂ ਨੇ ਨਹੀਂ ਦੇਖਿਆ, ਮਤਲਬ ਉਹਨਾਂ ਨੂੰ ਵੀ ਮੈਂ ਦਿਖਾ ਦਾਂ ਤੇ ਦੱਸ ਦਾਂ ਵੀ ਮੈਂ ਆਹ ਨਵਾਂ ਸੂਟ ਲਿਆ ਸੀ ਤੇ ਅੱਜ ਕੱਲ ਐਵੇਂ ਦਾ ਕੱਪੜਾ ਟ੍ਰੈਂਡਿੰਗ 'ਚ ਚੱਲ ਰਿਹਾ, ਤਾਂ ਕਿ ਮੇਰੀਆਂ ਸਾਰੀਆਂ ਹਨਾ ਭੈਣਾਂ, ਕਈਆਂ ਨੇ ਤਾਂ ਬਣਾ ਲਏ ਹੋਣਗੇ ਬਹੁਤ ਸਾਰੇ ਸੂਟ, ਤੇ ਜਿਨ੍ਹਾਂ ਨੇ ਨਹੀਂ ਬਣਾਏ ਬਾਜ਼ਾਰਾਂ 'ਚ ਜਾਣਾ ਤੇ ਉਹ ਆਹ ਵਾਲੇ ਕੱਪੜੇ ਦਾ ਬਣਾਉਣ। ਤੁਸੀਂ ਸੇਮ ਇਹਦੇ ਨਾਲ ਦਾ ਵੀ ਬਣਾ ਸਕਦੇ ਹੋ ਹਨਾ, ਆਹ ਵਾਲੀ ਬੁਟੀਕ ਤੋਂ ਹੀ। ਤੇ ਇਹਦਾ ਜਿਹੜਾ ਸ਼ਰਟ ਦਾ ਕੱਪੜਾ ਹੈਗਾ, ਇਹ ਹੈਗਾ ਪਿਓਰ ਸਿਮਰ। ਇਹਦੀ ਜਿਹੜੀ ਬਾਟਮ ਹੈਗੀ ਆ, ਉਹਦਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਬਾਟਮ ਦੇ ਪੌਂਚਿਆਂ ਤੇ ਹਨਾ ਉਹੀ ਸ਼ਰਟ ਵਾਲਾ ਕੱਪੜਾ ਲਾ ਕੇ ਵਰਕ ਕੀਤਾ ਹੋਇਆ। ਬਾਟਮ ਦਾ ਕੱਪੜਾ ਹੈਗਾ ਖਾਦੀ ਸਿਲਕ। ਇਹ ਵੀ ਇੰਨਾ ਲਾਈਟ weight ਆ ਨਾ, ਚੁੱਭਦਾ ਚੁੱਭਦਾ ਵੀ ਹੈ ਨਹੀਂ, ਬਿਲਕੁਲ ਵੀ ਨਹੀਂ ਚੁੱਭਦਾ। ਤੇ ਇਹਨਾਂ ਨੇ ਬੜੀ ਸੋਹਣੀ ਸਟਿਚਿੰਗ ਕੀਤੀ ਹੋਈ ਆ। ਦੇਖੋ, ਜਿਵੇਂ ਐਵੇਂ ਦੀ ਸਟਿਚਿੰਗ ਮੈਨੂੰ ਕਦੇ ਨਹੀਂ ਕਿਤੋਂ ਮਿਲੀ, ਮਤਲਬ ਪੌਂਚਿਆਂ ਤੇ ਵੀ ਥੱਲੇ ਹਨਾ ਵੀ ਲਾਇਆ ਹੋਇਆ ਕੱਪੜਾ ਵਗੈਰਾ, ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਬਹੁਤ ਲਾਈਟ weight ਬਹੁਤ ਆ ਕੱਪੜਾ, ਬਿਲਕੁਲ ਨਹੀਂ ਚੁੱਭਦਾ, ਬਿਲਕੁਲ ਲਾਈਟ weight ਆ। ਤੇ ਆ ਹੈਗਾ ਇਹਦਾ ਦੁਪੱਟਾ। ਮਤਲਬ ਇਹਨਾਂ ਨੇ ਨਾ ਡਿਫਰੈਂਟ ਤਰ੍ਹਾਂ ਦੀ ਹੀ ਡਿਜ਼ਾਈਨਿੰਗ ਕੀਤੀ ਹੋਈ ਆ, ਪੂਰੀ ਲੈਸ ਲਾਈ ਹੋਈ ਆ। ਦੇਖੋ, ਪੂਰੇ ਸਾਈਡਾਂ ਤੇ ਲੈਸ ਆ, ਦੇਖੋ ਕਿੰਨੀ ਜ਼ਿਆਦਾ ਪਿਆਰੀ ਪਿਆਰੀ ਸੋਹਣੀ ਲੈਸ ਲਾਈ ਹੋਈ ਆ। ਨਹੀਂ ਤਾਂ ਅੱਜ ਕੱਲ ਕੀ ਹੁੰਦਾ, ਜੇ ਆਪਾਂ ਸੂਟ ਬਾਏ ਵੀ ਕਰਦੇ ਆ ਤਾਂ ਉਹਨਾਂ ਦੇ ਥੱਲੇ ਇੰਨੀ ਜ਼ਿਆਦਾ ਆਹ ਫਿਨਿਸ਼ਿੰਗ ਵਾਲੀ ਹਨਾ ਚੀਜ਼ਾਂ ਨਹੀਂ ਦਿੰਦੇ। ਇਹ ਖੁਦ ਦੁਪੱਟਾ ਤਿਆਰ ਕੀਤਾ ਹੋਇਆ, ਦੇਖੋ ਦੁਪੱਟੇ ਤੇ ਵੀ ਸੇਮ ਉਵੇਂ ਸ਼ਰਟ ਵਰਗਾ ਵਰਕ ਕੀਤਾ ਹੋਇਆ। ਦੁਪੱਟੇ ਦੇ ਦੋਨਾਂ ਸਾਈਡਾਂ ਤੇ ਵਿਚਾਲੇ ਲੈਸਾਂ ਨਾਲ ਨਾ ਐਵੇਂ ਪੂਰਾ ਡੈਕੋਰੇਟ ਕੀਤਾ ਹੋਇਆ। ਤੇ ਇਹ ਬਹੁਤ ਹੀ ਹੋਰ ਵੀ ਇਹਨਾਂ ਦੇ ਪੇਜ ਤੇ ਤੁਸੀਂ ਜਾਓਗੇ ਨਾ, ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰਦੇ ਆ ਤੇ ਤੁਸੀਂ ਮੇਰੇ ਸੂਟ ਨਾਲ ਦਾ ਸੇਮ ਸੂਟ ਵੀ ਰੈਡੀ ਕਰਵਾ ਸਕਦੇ ਹੋ। ਕੱਪੜਾ ਬਹੁਤ ਜ਼ਿਆਦਾ ਲਾਈਟ weight ਆ, ਬੁਟੀਕ ਬਿਲਕੁਲ ਟਰਸਟਡ ਆ, 100% ਟਰਸਟਡ ਹਨਾ ਪੇਜ ਆ। ਤੇ ਸੂਟ ਤੁਸੀਂ ਮੇਰਾ ਸਾਈਡ ਤੇ ਜਿਹੜੀ ਵੀਡੀਓ ਚੱਲ ਰਹੀ ਹੈ ਹਨਾ, ਇਹਦੇ ਚ ਪਾਇਆ ਦੇਖਿਆ ਹੀ ਆ। ਦੱਸਿਓ ਕਿਵੇਂ ਦਾ ਲੱਗਿਆ ਸੂਟ। ਤੇ ਇਹ ਜਿਹੜਾ ਸ਼ਰਟ ਦਾ ਤੇ ਦੁਪੱਟੇ ਦਾ ਫੈਬਰਿਕ ਹੈਗਾ, ਇਹ ਹੈਗਾ ਪਿਓਰ ਸ਼ਿਮਰ। ਬਾਟਮ ਦਾ ਹੈਗਾ ਖਾਦੀ ਸਿਲਕ, ਤੇ ਵਰਕ ਬਹੁਤ ਹੀ ਜ਼ਿਆਦਾ ਹਨਾ ਸੋਹਣਾ ਕੀਤਾ ਵਾ। ਤੇ ਅੱਜ ਕੱਲ ਇਹ ਸੱਚੀ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ। ਤੁਸੀਂ ਵੀ ਜੇ ਬਾਏ ਕਰਨਾ ਹੋਵੇ ਤਾਂ ਇਸ ਫੈਬਰਿਕ 'ਚ ਹੀ ਬਣਵਾਇਓ ਸੂਟ। ਤੇ ਤੁਸੀਂ ਮੇਰੇ ਖਿਆਲ 'ਚ ਇੱਕ ਵਾਰੀ ਸਾਰੀਆਂ ਭੈਣਾਂ ਆਹ ਬੁਟੀਕ ਤੋਂ ਇੱਕ ਸੂਟ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਵਾਕਈ ਡਿਫਰੈਂਟ ਲੱਗੂਗਾ, ਤੁਹਾਨੂੰ ਸਟਿਚਿੰਗ ਵੀ ਡਿਫਰੈਂਟ ਲੱਗੂਗੀ ਤੇ ਡਿਜ਼ਾਈਨ ਵੀ ਡਿਫਰੈਂਟ ਲੱਗੂਗਾ, ਹਨਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਹਨਾ, ਜੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ, ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਇਹਨਾਂ ਦੀ ਬੁਟੀਕ ਆ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਤੇ ਬਾਕੀ ਆਨਲਾਈਨ ਹਨਾ ਕਿਤੇ ਵੀ ਬੈਠੇ ਤੁਸੀਂ ਆਰਡਰ ਕਰ ਸਕਦੇ ਹੋ, ਕਿਤੇ ਵੀ ਦੁਨੀਆ 'ਚ ਕਿਤੇ ਵੀ ਰਹਿੰਦੇ ਹੋ ਹਨਾ, ਤੁਹਾਡਾ ਉੱਥੇ ਹੀ ਇਹ ਮਤਲਬ ਕੋਰੀਅਰ ਡਿਲੀਵਰ ਹੋ ਜਾਊਗਾ। ਤੇ ਮੈਂ ਸਾਈਡ ਤੇ ਨੰਬਰ ਕਾਰਡ ਦਿੱਤਾ ਹੋਇਆ, ਇੰਸਟਾਗ੍ਰਾਮ ਤੇ ਵੀ ਤੁਸੀਂ ਡਾਇਰੈਕਟ ਮੈਸੇਜ ਕਰ ਸਕਦੇ ਹੋ ਮੇਰੇ ਸੂਟ ਨਾਲ ਦਾ ਸੇਮ ਸੂਟ ਬਣਵਾਉਣ ਲਈ। ਤੇ ਇਹਨਾਂ ਦੇ ਪੇਜ ਤੇ ਜਾ ਕੇ ਹੋਰ ਵੀ ਵਧੀਆ ਵਧੀਆ ਡਿਜ਼ਾਈਨ ਤੁਸੀਂ ਦੇਖ ਕੇ ਚੂਜ਼ ਕਰ ਸਕਦੇ ਹੋ, ਜਾਂ ਜੇ ਤੁਹਾਡੇ ਦਿਮਾਗ 'ਚ ਕੋਈ ਵੀ ਡਿਜ਼ਾਈਨ ਆ, ਤੁਸੀਂ ਉਹਦੇ ਨਾਲ ਦਾ ਸੇਮ ਬਣਵਾਉਣਾ ਚਾਹੁੰਦੇ ਹੋ ਤੇ ਆਹੀ ਕੱਪੜੇ ਤੇ ਤੁਸੀਂ ਸੇਮ ਉਹ ਡਿਜ਼ਾਈਨ ਵੀ ਬਣਾ ਸਕਦੇ ਹੋ। ਤੇ ਤੁਸੀਂ ਮਤਲਬ ਇਹਨਾਂ ਨੂੰ ਇੱਕ ਵਾਰੀ ਕੰਟੈਕਟ ਜ਼ਰੂਰ ਕਰਿਓ ਸੋਹਣੇ ਸੋਹਣੇ ਸੂਟ ਬਾਈ ਕਰਨ ਲਈ। ਇਹ ਸੂਟ ਦੀਆਂ ਤਾਂ ਹਨਾ ਮੈਂ ਵੀਡੀਓਜ਼ ਵਗੈਰਾ ਸਾਈਡ ਤੇ ਲਾ ਹੀ ਦਿੱਤੀਆਂ, ਕਾਰਡ ਵੀ ਸਾਈਡ ਤੇ ਲਾਤਾ ਤੇ ਇੰਸਟਾਗ੍ਰਾਮ ਪੇਜ ਵੀ ਦੱਸਤਾ, ਨੰਬਰ ਵੀ ਦੱਸਤਾ ਹਨਾ, ਤਾਂ ਕਿ ਤੁਹਾਨੂੰ ਇਹ ਸੂਟ ਦਾ ਤੁਸੀਂ ਪ੍ਰਾਈਸ ਪਤਾ ਕਰਨਾ ਹੋਵੇ ਤਾਂ ਤੁਸੀਂ ਇਹਨਾਂ ਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ ਤੇ ਜਿਹੜਾ ਨੰਬਰ ਦਿੱਤਾ ਹੋਇਆ ਤੁਸੀਂ ਉੱਤੇ ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਤੇ ਜੇ ਤੁਸੀਂ ਆਹੀ ਡਿਜ਼ਾਈਨ ਕਿਸੇ ਹੋਰ ਫੈਬਰਿਕ 'ਚ ਜੇ ਰੈਡੀ ਕਰਵਾਉਣਾ ਹੋਵੇ, ਜਿਵੇਂ ਕਿ ਕਿਸੇ ਵੀ ਜੋ ਵੀ ਤੁਹਾਨੂੰ ਵਧੀਆ ਫੈਬਰਿਕ ਲੱਗਦਾ ਹੋਵੇ, ਤੁਸੀਂ ਸੇਮ ਡਿਜ਼ਾਈਨ ਉਸ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋ, ਉਹਦੇ ਪ੍ਰਾਈਸ ਅਲੱਗ ਹੋ ਜਾਣਗੇ। ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਿਓ ਤੇ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰਦੇ ਆ, ਖਾਸ ਕਰ ਪਾਰਟੀ ਵੇਅਰ ਸੂਟ ਇੰਨੇ ਜ਼ਿਆਦਾ, ਮਤਲਬ ਇਹਨਾਂ ਦੀ ਜਿਹੜੀ ਫੈਬਰਿਕ ਦੀ ਕੁਆਲਿਟੀ ਹੁੰਦੀ ਹੈ ਨਾ, ਜਿਵੇਂ ਮੈਂ ਤਾਂ ਸੂਟ ਵੀਅਰ ਕੀਤਾ, ਮੈਨੂੰ ਪਤਾ, ਜਿਵੇਂ ਕਿ ਹੁਣ ਸਤੰਬਰ ਹੀ ਹਨਾ ਚੱਲ ਰਿਹਾ ਤੇ ਇੰਨੀ ਹਲੇ ਗਰਮੀ ਹੁੰਦੀ ਆ ਸਤੰਬਰ 'ਚ ਵੀ, ਬਟ ਆਹ ਸੂਟ ਇੰਨਾ ਜ਼ਿਆਦਾ ਲਾਈਟ weight ਆ ਵੀ ਫੀਲ ਹੀ ਨਹੀਂ ਹੁੰਦਾ। ਤੇ ਆਪਾਂ ਨੂੰ ਐਂ ਹੁੰਦਾ ਵੀ ਇਹੋ ਜਿਹੇ ਸੂਟ ਬਣਾਈਏ, ਇਹੋ ਜਿਹਾ ਵਰਕ ਹੋਵੇ ਜਿਹੜੇ ਵਿਆਹਾਂ 'ਚ ਵੀ ਪੈ ਜਾਣ ਤੇ ਵੈਸੇ ਛੋਟੇ ਫੰਕਸ਼ਨਾਂ ਤੇ ਵੀ ਪੈ ਜਾਣ। ਤੇ ਸੋ ਉਹ ਜਿਵੇਂ ਤੁਸੀਂ ਇਹਨਾਂ ਨੂੰ ਦੱਸੋਗੇ ਉਸ ਅਕੋਰਡਿੰਗ ਤੁਹਾਨੂੰ ਹਨਾ ਇਹ ਸੂਟ ਰੈਡੀ ਕਰ ਦੇਣਗੇ। ਜਿਵੇਂ ਕਈਆਂ ਨੂੰ ਬਹੁਤ ਹੈਵੀ ਚਾਹੀਦੇ ਆ, ਲਾਈਟ ਚਾਹੀਦੇ, ਜਿਵੇਂ ਦਾ ਤੁਹਾਡਾ ਦਿਲ ਕਰੇ ਉਸ ਟਾਈਪ ਦੇ ਹਨਾ ਸੂਟ ਰੈਡੀ ਕਰਦੇ ਆ। ਤੇ ਜੇ ਤੁਸੀਂ ਹੋਰ ਵੀ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਹੈ harmanbrar393। ਪਲੀਜ਼ ਉੱਥੇ ਵੌਇਸ ਮੈਸੇਜ ਕਰਿਓ, ਕਿਉਂਕਿ ਜਦੋਂ ਤੁਸੀਂ ਹੈਲੋ ਹਾਈ ਦਾ ਮੈਸੇਜ ਲਿਖਦੇ ਹੋ ਮੈਨੂੰ ਪਤਾ ਹੀ ਨਹੀਂ ਹੁੰਦਾ ਤੁਸੀਂ ਕਿਸ ਰਿਗਾਰਡਿੰਗ ਪੁੱਛਣਾ। ਤੇ ਪਲੀਜ਼ ਜੇ ਤੁਹਾਨੂੰ ਕੁਝ ਵੀ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਵੌਇਸ ਮੈਸੇਜ ਕਰ ਲਿਓ। ਤੇ ਬਾਕੀ ਇਸ ਸੂਟ ਦੇ ਰਿਗਾਰਡਿੰਗ ਵੀ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਮੈਂ ਤੁਹਾਨੂੰ ਦੱਸ ਦੂੰਗੀ। ਬਾਕੀ ਤੁਸੀਂ ਇਹਨਾਂ ਦੀ ਬੁਟੀਕ ਤੋਂ ਹਨਾ ਪ੍ਰੋਪਰਲੀ ਪੁੱਛ ਸਕਦੇ ਹੋ। ਤੇ ਬਾਏ ਬਾਏ। ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ, ਅੱਜ ਦੀ ਵਲੌਗ ਦੀ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ, ਸੂਟ ਪਸੰਦ ਆਇਆ ਹੋਵੇ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਨਵੇਂ ਵਲੌਗ ਨਾਲ। Bye bye.